ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਸਵਾਗਤ ਹੈ ਤੁਹਾਡਾ Dharminder Mukerian ਦੇ YouTube ਦੇ ਚੈਨਲ ਦੇ ਉੱਪਰ। ਪੰਜਾਬ ਸਰਕਾਰ ਸੱਤਾ ਦੇ ਵਿੱਚ ਤਾਂ ਇਹ ਕਹਿ ਕੇ ਆਈ ਵੀ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਨੌਜਵਾਨਾਂ ਦੇ ਲਈ ਖਾਸ ਕਰ ਅਸੀਂ ਕੰਮ ਕਰਾਂਗੇ, ਆਮ ਲੋਕਾਂ ਦੇ ਲਈ ਕੰਮ ਕਰਾਂਗੇ, ਪਰ ਜ਼ਮੀਨੀ ਹਕੀਕਤ ਦੇ ਉੱਪਰ ਕੁਝ ਹੋਰ ਹੀ ਦੇਖਣ ਨੂੰ ਮਿਲ ਰਿਹਾ ਹੈ। ਤਿੰਨ ਸਾਲ ਬੀਤ ਗਏ ਸਰਕਾਰ ਦੇ, ਤਿੰਨ ਸਾਲ ਬੀਤਣ ਤੋਂ ਬਾਅਦ ਕੁਝ ਨਹੀਂ। ਮੈਂ ਹੋਰ ਪਾਸੇ ਨਹੀਂ ਲੈ ਕੇ ਜਾਵਾਂਗਾ, ਮੈਂ ਗੱਲ ਕਰ ਰਿਹਾ ਅੱਜ ਪੰਜਾਬ ਦੇ ਉਹਨਾਂ ਕੱਚੇ ਕਾਮਿਆਂ ਦੇ ਬਾਰੇ ਦੇ ਵਿੱਚ। ਕੱਚੇ ਕਾਮੇ ਜਿਹੜੇ ਸਰਕਾਰੀ ਅਦਾਰਿਆਂ ਦੇ ਵਿੱਚ ਕੰਮ ਕਰਦੇ ਆ, ਪਰ ਉਹਨਾਂ ਨੂੰ ਸਰਕਾਰੀ ਮੁਲਾਜ਼ਮ ਨਹੀਂ ਕਿਹਾ ਜਾਂਦਾ, ਉਹਨਾਂ ਨੂੰ ਕੱਚੇ ਮਜ਼ਦੂਰ ਕਿਹਾ ਜਾਂਦਾ ਹੈ। ਡੇਲੀ ਵੇਜਿਸ ਦੇ ਕੰਮ ਕਰਨ ਵਾਲੇ, ਰੋਜ਼ ਦਿਹਾੜੀ ਦੇ ਉੱਪਰ ਕੰਮ, ਪੈਸੇ ਦੇਣੇ ਆ ਉਹਨਾਂ ਨੂੰ, ਕੰਮ ਕਰਨੇ ਆ। ਵਿੱਚ ਇੱਕ ਸਰਕਾਰ ਨੇ ਠੇਕੇਦਾਰ ਪ੍ਰਾਈਵੇਟ ਜਾਂ ਪ੍ਰਾਈਵੇਟ ਕੋਈ ਕੰਪਨੀ ਵਾੜੀ ਹੁੰਦੀ ਹੈ। ਸਰਕਾਰ ਦੇ ਇਹਨਾਂ ਸਰਕਾਰੀ ਅਦਾਰਿਆਂ ਨੂੰ ਤਿਆਰ ਕਰਨ ਦੇ ਲਈ ਲੋਕਾਂ ਦੇ ਟੈਕਸਾਂ ਦੇ ਪੈਸਿਆਂ ਦੀ ਵਰਤੋਂ ਹੋਈ, ਅਰਬਾਂ ਖਰਬਾਂ ਦਾ ਇਹ ਸਿਸਟਮ ਬਣਿਆ। ਮੈਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੰਢੀ ਦੇ ਖੇਤਰ ਦੇ ਵਿੱਚ ਖੜਾ ਹਾਂ, ਬਿਲਕੁਲ ਬਿਆਸ ਦਰਿਆ ਦੇ ਉੱਪਰ ਬਣੇ ਹੋਏ mukerian hydal ਦੇ ਉੱਪਰ ਅੱਜ ਖੜ ਕੇ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰ ਰਿਹਾ। ਤੁਹਾਡੇ ਨਾਲ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਕੁਝ ਲੋਕ ਕੋਈ ਜਾੜ ਬੂਟੇ ਵੱਢ ਰਹੇ ਆ, ਡਾਟੀਆਂ ਦੇ ਨਾਲ ਲੱਗੇ ਹੋਏ ਆ, ਰੱਸੇ ਦੇ ਨਾਲ ਕਿਸੇ ਨੇ ਫੜਿਆ ਹੋਇਆ ਹੈ। ਇਹ ਕਿਤੇ ਹੋਰ ਕਿਤੇ ਦੀ ਤਸਵੀਰ ਨਹੀਂ, ਇਹ ਤਸਵੀਰ ਸਾਡੇ mukerian ਦੇ mukerian hydal ਦੇ ਉੱਪਰ ਕੰਮ ਕਰਦੇ ਕੱਚੇ ਮਜ਼ਦੂਰਾਂ ਦੀ ਹੈ, ਜਿਹੜੇ ਬਿਆਸ ਦਰਿਆ ਦੇ ਉੱਪਰ ਬਣੇ ਹੋਏ ਪੈਂਤੀ ਕਿਲੋਮੀਟਰ mukerian hydal ਨੂੰ ਚਲਾਏ ਰੱਖਣ ਦੇ ਲਈ, ਉਸ ਨਹਿਰ ਦੀ ਸਾਫ਼ ਸਫਾਈ ਰੱਖਣ ਦੇ ਲਈ ਲਗਾਤਾਰ ਕੰਮ ਕਰਦੇ ਆ ਸਾਰਾ ਮਹੀਨੇ, ਤੇ ਮਹਿਜ਼ ਉਹਨਾਂ ਨੂੰ ਦਿੱਤਾ ਇੰਨੇ ਕੁ ਪੈਸੇ ਦਿੱਤੇ ਜਾਂਦੇ ਆ ਜਿਹਦੇ ਨਾਲ ਉਹਨਾਂ ਦਾ ਗੁਜ਼ਾਰਾ ਵੀ ਨਾ ਹੋ ਸਕੇ। ਇਹ ਹੈ ਹਾਲਤ ਜ਼ਮੀਨੀ ਸਤਰ ਦੇ ਉੱਪਰ। ਮੈਂ ਤੁਹਾਡੇ ਨਾਲ ਇਹ ਵੀਡੀਓ ਇਸ ਕਰਕੇ ਸਾਂਝੀ ਕਰ ਰਿਹਾ, ਮੈਂ ਇੱਥੇ ਆਇਆ ਕਈ ਲੰਬੇ ਸਮੇਂ ਤੋਂ ਇਹਨਾਂ ਨੌਜਵਾਨਾਂ ਨੂੰ ਅਸੀਂ ਦੇਖਦੇ ਹਾਂ, ਸਰਕਾਰਾਂ ਬਦਲੀਆਂ, ਜਦੋਂ ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਕਹਿੰਦੇ ਆ ਨੌਜਵਾਨ ਵੀ ਅਸੀਂ ਵੋਟਾਂ ਪਾਈਆਂ, ਅਸੀਂ ਵੀ ਸਰਕਾਰ ਨੂੰ ਸਮਰਥਨ ਦਿੱਤਾ ਵੀ ਤਾਂ ਕਿ ਸਰਕਾਰ ਨੇ ਕਿਹਾ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਕੱਚੇ ਇਹ ਕੀਤਾ ਵੀ ਸਾਨੂੰ ਅੱਜ ਵੀ ਜਿਹੜਾ ਹੈ ਉਨੇ ਕੁ ਪੈਸੇ ਮਿਲਦੇ ਆ ਜਿਹਦੇ ਨਾਲ ਗੁਜ਼ਾਰਾ ਵੀ ਨਹੀਂ ਹੁੰਦਾ। ਕਿੰਨੇ ਅੰਦਾਜ਼ਾ ਤੁਸੀਂ ਲਗਾ ਲਿਓ, ਮਹਿਜ਼ ਨੌ ਸਾਢੇ ਨੌ ਹਜ਼ਾਰ ਰੁਪਏ ਮਹੀਨੇ ਦੇ ਉੱਪਰ ਇਹ ਕੱਚੇ ਮੁਲਾਜ਼ਮ mukerian hydal ਦੀ ਨਹਿਰ ਦੀ ਸਾਫ਼ ਸਫਾਈ ਦੇ ਲਈ ਕੰਮ ਕਰਦੇ ਆ। ਉਹ ਕੰਮ ਕਰਦੇ ਆ, ਇਹਨਾਂ ਨੂੰ ਕਈ ਜਾਨਵਰਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਸੱਪ, ਹੋਰ ਕਈ ਚੀਜ਼ਾਂ ਕਹਿ ਲਈਏ, ਤੇ ਉਸ ਤੋਂ ਇਲਾਵਾ ਜਿਹੜੀ ਬੂਟੀ ਕਈ ਵੱਢਣੀ ਪੈਂਦੀ ਹੈ ਜਿਹਦੇ ਨਾਲ ਕਈ ਲਾ ਇਲਾਜ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਤੇ ਦਿੱਤਾ ਮਹਿਜ਼ ਜੇ ਇਹਨਾਂ ਨੂੰ ਕਹਿ ਲਈਏ ਵੀ ਪੱਕੇ ਰੋਜ਼ਗਾਰ ਦੀ, ਜੇ ਇੱਕ ਦਿਨ ਵੀ ਇਹ ਛੁੱਟੀ ਮਾਰ ਜਾਣ ਇਹਨਾਂ ਦੇ ਲਈ ਕੱਲ ਨੂੰ ਨੌਕਰੀ ਨਾ ਦੇ ਬਰਾਬਰ ਹੈ, ਤੇ ਬਿਮਾਰੀ ਦੇ ਹਾਲਤ ਦੇ ਵਿੱਚ ਵੀ ਮਜਬੂਰੀ ਬਣ ਜਾਂਦੀ ਹੈ ਇਹਨਾਂ ਨੌਜਵਾਨਾਂ ਦੀ ਲਈ ਕੰਮ ਕਰਨਾ। ਇੱਥੇ ਕਸੂਰ ਇਹਨਾਂ ਦੇ ਮਹਿਕਮੇ ਦੇ ਵੱਡੇ ਅਧਿਕਾਰੀਆਂ ਦਾ ਨਹੀਂ, ਕਸੂਰ ਸਰਕਾਰ ਦੀ ਪਾਲਿਸੀ ਦਾ ਹੈ, ਜਿਹੜੀ ਮੈਂ ਤੁਹਾਡੇ ਨਾਲ ਕਈ ਵਾਰ ਕਈ ਵਾਰ ਅਸੀਂ ਗੱਲ ਸਾਂਝੀ ਵੀ ਕਰਦੇ ਹਾਂ ਵੀਡੀਓਜ਼, ਕਈ ਅਫਸਰ ਥੋੜਾ ਜਿਹਾ ਘਿਰਖੀ ਵੱਟਣ ਲੱਗ ਪੈਂਦੇ ਆ ਇਹਨਾਂ ਮਜ਼ਦੂਰਾਂ ਨੂੰ ਤੇ ਅਸੀਂ ਗੁਰੇਜ਼ ਕਰਦੇ ਹਾਂ ਦੱਸਣ ਦੇ ਲਈ। ਪਰ ਕਾਫੀ ਜਦੋਜਹਿਦ ਤੋਂ ਬਾਅਦ ਮੈਂ ਕੋਸ਼ਿਸ਼ ਕੀਤੀ ਵੀ ਇਹ ਦੱਸਣਾ ਚਾਹੀਦਾ ਵੀ ਪੰਜਾਬ ਦੇ ਲੋਕਾਂ ਨੂੰ ਵੀ ਜ਼ਮੀਨੀ ਸਤਰ ਦੇ ਉੱਪਰ ਸਰਕਾਰ ਜਿਨ੍ਹਾਂ ਦੇ ਦਾਅਵੇ ਕਰਦੀ ਹੈ, ਵੀ ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੇ ਲਈ ਕੰਮ ਕਰਾਂਗੇ। ਇਹ ਹੈ ਆਮ ਲੋਕ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਚਾਹੇ ਗਰਮੀ ਹੈ, ਚਾਹੇ ਸਰਦੀ ਹੈ, ਚਾਹੇ ਜਿੱਦਾਂ ਦਾ ਮਰਜ਼ੀ ਮੌਸਮ ਹੈ, ਇਹਨਾਂ ਨੇ ਇਸ ਨਹਿਰ ਨੂੰ ਚੌਵੀ ਘੰਟੇ ਚਲਾਏ ਰੱਖਣ ਦੇ ਲਈ ਕੰਮ ਕਰਨਾ, ਕਿਉਂਕਿ ਇਸੇ ਨਹਿਰ ਦੇ ਵਿੱਚੋਂ ਰੋਜ਼ਾਨਾ ਦੋ ਤੋਂ ਢਾਈ ਕਰੋੜ ਰੁਪਇਆ ਸਰਕਾਰ ਦੀ ਇਨਕਮ ਹੁੰਦੀ ਹੈ। ਤੁਸੀਂ ਕਹੋਗੇ ਵੀ ਪਾਣੀ ਹੈ ਨਹਿਰ ਦਾ ਚੱਲਿਆ, ਉਹ ਤੋਂ ਕਾਹਦੀ ਇਨਕਮ ਹੈ? ਇਸ ਪਾਣੀ ਤੋਂ ਪਾਵਰ ਹਾਊਸ ਜਿਹੜੇ ਕੰਮ ਕਰਦੇ ਆ ਤੇ ਉਹ ਤੋਂ ਬਿਜਲੀ ਰੋਜ਼ਾਨਾ ਤਿਆਰ ਹੁੰਦੀ ਹੈ, ਤੇ ਇਹੀ ਪਾਣੀ ਤੋਂ ਸਿੰਚਾਈ ਦੇ ਲਈ ਕਈ ਖੇਤਾਂ ਦੇ ਵਿੱਚ ਕੰਮ ਕਰਦੇ ਆ। ਤੇ ਜਦੋਂ ਸਰਕਾਰ ਕਈ ਪਾਣੀ ਦਾ ਜ਼ਿਕਰ ਕਰਦੀ ਹੈ, ਪੰਜਾਬ ਜਦੋਂ ਮਾਲਵਾ ਪਾਣੀ ਦੀ ਮੰਗ ਕਰਦਾ ਹੈ, ਪਾਣੀ ਦੀ ਗੱਲ ਕਰਦਾ, ਤੇ ਪੰਜਾਬ ਦਾ ਇਹ ਖੇਤਰ ਜਿਹੜੇ ਪਾਣੀ ਦੇ ਮੁਹਾਨੇ ਆ, ਹਿਮਾਚਲ ਤੋਂ ਜਿਹੜਾ ਸਾਡਾ ਹਿਮਾਚਲ ਤੋਂ ਖਤਮ ਹੁੰਦੇ ਆ, ਪੰਜਾਬ ਸ਼ੁਰੂ ਹੁੰਦਾ ਹੈ, mukerian ਦਾ talwara ਆ, ਜਿੱਥੇ mukerian ਹਾਈਡਲ ਬਣਿਆ ਹੋਇਆ ਆ ਬਵੰਜਾ ਗੇਟਾਂ ਦੇ ਹੇਠਾਂ, ਉੱਥੇ ਇਹ ਕੱਚੇ ਮੁਲਾਜ਼ਮ ਸਵੇਰ ਤੋਂ ਲੈ ਕੇ ਕੰਮ ਕਰਦੇ ਆ। ਤੇ ਭਗਵੰਤ ਮਾਨ ਸਾਹਿਬ ਜਿਹੜੇ ਦਾਅਵੇ ਕਰਦੇ ਆ, ਇੱਕ ਵੀ ਕੋਈ ਪਾਲਿਸੀ ਨਹੀਂ ਆ ਰਹੀ, ਕਿਉਂਕਿ ਨਿੱਜੀ ਨਿੱਜੀਕਰਨ ਦੇ ਰਾਹ ਪਈ ਹੋਈ ਹੈ ਸਾਡੇ ਭਾਰਤ ਦੀਆਂ ਸਰਕਾਰਾਂ, ਚਾਹੇ ਉਹ ਸੂਬੇ ਦੀ ਹੈ, ਚਾਹੇ ਉਹ ਕੇਂਦਰ ਦੀ ਹੈ, ਕੋਈ ਵੀ ਪੱਕੇ ਰੁਜ਼ਗਾਰ ਦਾ ਪ੍ਰਬੰਧ ਹੀ ਨਹੀਂ ਕਰ ਰਹੇ। ਜਿਹੜੇ ਨੌਜਵਾਨ ਇਹ ਸੋਚਦੇ ਆ ਵੀ ਸਰਕਾਰ ਐਤਕੀ ਅਸੀਂ ਪਹਿਲਾਂ ਅਕਾਲੀ ਭਾਜਪਾ ਦੀ ਸੀਗੀ, ਉਹ ਹਟਾ ਲਈ, ਉਹਨਾਂ ਦਾ ਗੁੰਡਾ ਰਾਜ ਸੀਗਾ, ਕਾਂਗਰਸ ਦੀ ਲਿਆਂਦੀ, ਕਾਂਗਰਸ ਵੀ ਉਸੇ ਪਾਲਿਸੀ ਤੇ ਖੜੀ ਰਹੀ, ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਕਰੀ ਜਾਣਾ। ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿਹੜੀ ਦਾਅਵੇ ਕਰਦੀ ਹੈ ਵੀ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ ਮੁਲਾਜ਼ਮਾਂ ਦੇ ਲਈ, ਹੁਣ ਭੱਜ ਗਈ ਉਸ ਗੱਲ ਤੋਂ। ਮੁਲਾਜ਼ਮ ਜਿਹੜੇ ਆ ਧਰਨਿਆਂ ਦੇ ਉੱਪਰ ਬੈਠੇ ਹੋਏ ਆ, ਕੱਚੇ ਮੁਲਾਜ਼ਮ ਜਿਹੜੇ ਲਗਾਤਾਰ ਧਰਨੇ ਮੁਜ਼ਾਹਰਿਆਂ ਦੇ ਉੱਪਰ ਬੈਠਦੇ ਆ, ਉਹਨਾਂ ਦੇ ਨਾਲ ਸਰਕਾਰ ਗੱਲਬਾਤ ਤੋਂ ਵੀ ਭੱਜ ਜਾਂਦੀ ਹੈ। ਜ਼ਮੀਨੀ ਸਤਰ ਦੇ ਉੱਪਰ ਇਹ ਹੈ ਭਗਵੰਤ ਮਾਨ ਜੀ ਦੇਖਣ ਵਾਲਾ। ਮੈਂ ਪੰਜਾਬ ਦੇ ਲੋਕਾਂ ਦੇ ਨਾਲ ਇਹ ਵੀਡੀਓ ਸਾਂਝੀ ਕਰ ਰਿਹਾ ਕਿ ਪੰਜਾਬ ਦੇ ਲੋਕ ਦੇਖਣ ਵੀ ਜ਼ਮੀਨੀ ਸਤਰ ਦੇ ਉੱਪਰ ਜਿਹੜੇ ਲੋਕ ਇਹ ਸਰਕਾਰੀ ਅਦਾਰਿਆਂ ਦੇ ਉੱਪਰ ਕੰਮ ਕਰਦੇ ਆ, ਉਹਨਾਂ ਨੂੰ ਮਿਲਦਾ ਕੀ ਆ? ਠੇਕੇਦਾਰ ਦੇ ਥਰੂ ਸਿਰਫ ਮਹਿਜ਼ ਥੋੜੇ ਕੁ ਪੈਸੇ ਮਿਲਦੇ ਆ। ਸਰਕਾਰ ਦੀ ਕੋਈ ਪਾਲਿਸੀ ਹੈ ਨਹੀਂ ਵੀ ਇਹ ਜਿਹੜਾ ਪਰਮਾਨੈਂਟ ਸਾਡਾ ਸਰਕਾਰ ਦੇ ਜਿਹੜੀ ਹੈ ਇਨਕਮ ਦਾ ਸੋਰਸ ਹੈ, ਪਰਮਾਨੈਂਟ ਸਾਡਾ ਸੋਮਾ ਹੈ, ਚਾਹੇ ਕਹਿ ਲਈਏ ਪਾਣੀ ਦਾ, ਚਾਹੇ ਕਹਿ ਲਈਏ ਬਿਜਲੀ ਦਾ, ਇਹਨਾਂ ਦੇ ਉੱਪਰ ਕੰਮ ਕਰਦੇ ਜਿਹੜੇ ਬੰਦੇ ਆ, ਚਾਹੇ ਮਜ਼ਦੂਰ ਹੈ, ਚਾਹੇ ਜਿਸ ਮਰਜ਼ੀ ਕਲਾਸ ਦੇ ਕਹਿ ਲਈਏ ਵੀ ਮੁਲਾਜ਼ਮ ਹੈ, ਉਹਨਾਂ ਨੂੰ ਪੱਕੇ ਕਰਨਾ ਚਾਹੀਦਾ, ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰਨਾ ਚਾਹੀਦਾ। ਪਰ ਪਾਲਿਸੀ ਇੱਕ ਵੀ ਨਹੀਂ ਜ਼ਮੀਨੀ ਸਤਰ ਦੇ ਉੱਪਰ ਇਹ ਹੈ। ਇਹ ਵੀਡੀਓ ਤੁਹਾਡੇ ਨਾਲ ਅਸੀਂ dharminder mukerian ਦੇ YouTube ਦੇ ਪੇਜ ਤੇ ਇਸ ਕਰਕੇ ਸਾਂਝੀ ਕਰ ਰਹੇ ਹਾਂ ਤਾਂ ਕਿ ਤੁਸੀਂ ਦੇਖੋ ਜ਼ਮੀਨੀ ਸਤਰ ਦੇ ਉੱਪਰ, ਤੁਸੀਂ ਦੇਖੋ ਵੀ ਲੋਕ ਜਿਨ੍ਹਾਂ ਲੋਕਾਂ ਨੂੰ ਅਸੀਂ ਪਿੰਡ-ਪਿੰਡ ਜਾ ਕੇ ਕਮੇਟੀਆਂ ਬਣਾ ਕੇ ਜਥੇਬੰਦ ਕਰਦੇ ਆ, ਉਹਨਾਂ ਦੀ ਹਾਲਤ ਕੀ ਹੈ। ਕਈ ਵਾਰ ਇਹ ਗੱਲ ਜਾਂਦਾ ਵੀ ਇਹ ਧਰਨੇ ਮੁਜ਼ਾਹਰੇ ਜਾਂ ਹੋਰ ਚੀਜ਼ਾਂ ਕਰਦੇ ਕਰਨ ਨਾ ਕਿ ਉਹ ਨੌ ਹਜ਼ਾਰ ਸਾਢੇ ਨੌ ਹਜ਼ਾਰ ਦੇ ਵਿੱਚ ਕਿੱਦਾਂ ਗੁਜ਼ਾਰਾ ਕਰਨ ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ। ਇਹ ਨੌਜਵਾਨ ਦਸ, ਪੰਜ, ਪੰਦਰਾਂ, ਵੀਹ ਕਿਲੋਮੀਟਰ ਤੋਂ ਰੋਜ਼ ਇਸ ਨਹਿਰ ਦੇ ਉੱਪਰ ਕੰਮ ਕਰਨ ਆਉਂਦੇ ਆ, ਮਜ਼ਦੂਰੀ ਕਰਦੇ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮਜ਼ਦੂਰੀ ਕਰਨ ਤੋਂ ਬਾਅਦ ਇਹਨਾਂ ਦੇ ਹੱਥ ਮਹਿਜ਼ ਕਿੰਨੇ ਪੈਸੇ ਲੱਗਣੇ ਆ? ਮਹੀਨੇ ਦਾ ਨੌ ਹਜ਼ਾਰ ਰੁਪਈਆ। ਉਸ ਨੌ ਹਜ਼ਾਰ ਦੇ ਵਿੱਚੋਂ ਹੀ ਜੇ ਇਹਨਾਂ ਨੇ ਆਪਣੇ ਲਈ ਸਾਧਨ ਕੋਈ ਆਉਣ ਜਾਣ ਦੇ ਲਈ ਰੱਖਿਆ, ਉਹਦਾ ਤੇਲ ਪਾਣੀ ਪੂਰਾ ਕਰਨਾ ਹੈ, ਆਪਣਾ ਕੱਪੜੇ ਲੀੜੇ ਦਾ ਪ੍ਰਬੰਧ ਕਰਨਾ, ਰੋਟੀ ਪਾਣੀ ਦਾ ਪ੍ਰਬੰਧ ਕਰਨਾ, ਕਿੱਦਾਂ ਸਿਲਸਿਲਾ ਚੱਲੂਗਾ?
ਤੇ ਇਹਦੇ ਤੋਂ ਅਰਬਾਂ ਖਰਬਾਂ ਰੁਪਈਆ ਹਰ ਮਹੀਨੇ ਸਰਕਾਰ ਦੀ ਇਨਕਮ ਹੁੰਦੀ ਹੈ। ਤੇ ਸਰਕਾਰ ਲਗਾਤਾਰ ਹੋਰ ਚੀਜ਼ਾਂ ਕਹਿ ਲਈਏ, ਆਪਾਂ ਕਹਿ ਲਈਏ ਵੀ ਜਿਹੜੇ ਜਿਹੜੀ ਚੀਜ਼ ਲੋਕ ਮੰਗਦੇ ਨਹੀਂ, ਉਹ ਚੀਜ਼ਾਂ ਦੇ ਕੇ ਲੋਕਾਂ ਨੂੰ ਹੋਰ ਪਾਸੇ ਲੈਂਦੇ ਆ। ਵੀ ਜਿਹੜੀ ਲੋੜ ਹੈ, ਲੋੜ ਇਹ ਹੈ ਵੀ ਨੌਜਵਾਨਾਂ ਦੇ ਲਈ ਪੱਕਾ ਰੋਜ਼ਗਾਰ ਦਿੱਤਾ ਜਾਵੇ। ਜਿਹੜੇ ਨੌਜਵਾਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਆ, ਉਹਨਾਂ ਦੇ ਲਈ ਪਾਲਿਸੀ ਬਣਾਈ ਜਾਵੇ। ਮੈਂ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ mukerian hydal ਦੀ, ਜਿਹੜਾ ਹੁਸ਼ਿਆਰਪੁਰ ਦੇ ਕੰਢੀ ਦੇ ਖੇਤਰ ਦੇ ਵਿੱਚ ਬਣਿਆ ਹੋਇਆ ਹੈ, ਬਿਆਸ ਦਰਿਆ ਪੌਂਗ ਡੈਮ ਦੇ ਹੇਠਾਂ ਬਣਿਆ ਹੋਇਆ ਹੈ ਪੈਂਤੀ ਕਿਲੋਮੀਟਰ, ਜਿਹਦੇ ਤੇ ਪਾਵਰ ਹਾਊਸ ਕੰਮ ਕਰਦੇ ਆ। ਰੋਜ਼ਾਨਾ ਦੋ ਤੋਂ ਢਾਈ ਕਰੋੜ ਦੀ ਇਨਕਮ ਹੁੰਦੀ ਹੈ ਸਰਕਾਰ ਨੂੰ। ਸਰਕਾਰ ਇਹਨਾਂ ਨੌਜਵਾਨਾਂ ਨੂੰ ਕਿਉਂ ਨਹੀਂ ਪੱਕੀ ਕਰਦੀ? ਲਗਭਗ ਪੰਜਾਹ ਤੋਂ ਸੱਠ ਨੌਜਵਾਨ ਇਸ ਨਹਿਰ ਦੀ ਸਾਫ਼ ਸਫਾਈ ਲਈ ਰੱਖੇ ਹੋਏ ਆ, ਜਿਨ੍ਹਾਂ ਦੀ ਗਿਣਤੀ ਘੱਟ ਹੈ, ਇਹ ਵਧਾਈ ਜਾ ਸਕਦੀ ਹੈ। ਉਹਦੇ ਤੋਂ ਬਾਅਦ ਇਹਨਾਂ ਨੌਜਵਾਨਾਂ ਨੂੰ ਪੱਕੇ ਤੌਰ ਤੇ ਰੋਜ਼ਗਾਰ ਦਿੱਤਾ ਜਾ ਸਕਦਾ ਹੈ, ਇਹਨਾਂ ਦੀ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਪਰ ਸਰਕਾਰ ਦੀ ਪਾਲਿਸੀ ਅਜਿਹੀ ਹੈ ਕਿ ਕਿਤੇ ਕੋਈ ਬੋਲ ਨਹੀਂ ਰਿਹਾ, ਕਿਉਂਕਿ ਇਹ ਗੱਲਾਂ ਸਾਹਮਣੇ ਨਹੀਂ ਆਉਂਦੀਆਂ। ਜਿਹੜੇ ਸਾਡੇ ਇੱਥੋਂ ਦੇ ਲੋਕਲ ਸਿਆਸਤਦਾਨ ਹੈ, ਸਿਆਸੀ ਜਿੰਨੇ ਵੀ ਸਾਡੇ ਇੱਥੋਂ ਦੇ ਲੀਡਰ ਹੈ, ਜਿਹੜੇ ਕਹਿ ਲਈਏ ਸਰਕਾਰਾਂ ਦੇ ਵਿੱਚ ਹੈ ਜਾਂ ਅੱਜ ਸਰਕਾਰਾਂ ਤੋਂ ਬਾਹਰ ਹੈ, ਉਹਨਾਂ ਨੇ ਵੀ ਇਸ ਗੱਲ ਦੇ ਉੱਪਰ ਨਹੀਂ ਬੋਲਣਾ। ਚਾਹੇ ਕਾਂਗਰਸ ਦੇ ਇੱਥੋਂ ਦੇ ਪਹਿਲਾਂ ਐਮਐਲਏ ਰਹੇ, ਉਹਨਾਂ ਨੂੰ ਕੋਈ ਪਤਾ ਥੋੜੀ ਹੈ। ਪੱਕਾ ਰੋਜ਼ਗਾਰ ਜੇ ਸਾਡੇ ਖੇਤਰ ਦੇ ਸਾਡਾ ਇਨਕਮ ਦਾ ਵੱਡਾ ਸਾਧਨ ਹੈ mukerian talwara ਦੇ ਵਿੱਚ, ਇੱਥੇ ਕਿੰਨੇ ਲੋਕਾਂ ਨੂੰ ਰੋਜ਼ਗਾਰ ਦਿੱਤਾ ਜਾ ਸਕਦਾ ਹੈ? ਸਾਡੇ ਐਮਐਲਏ ਇੱਥੇ ਬੋਲਦੇ ਹੀ ਨਹੀਂ। ਚਾਹੇ ਦਸੂਹੇ ਦਾ ਐਮਐਲਏ ਕਹਿ ਲਈਏ, ਚਾਹੇ mukerian ਦਾ ਐਮਐਲਏ, ਕਹਿ ਦੇਣਗੇ ਵੀ ਸਾਡੀ ਸਰਕਾਰ ਹੈ ਨਹੀਂ ਜੀ, ਸਾਡਾ ਉਹ ਹੈ ਨਹੀਂ ਜੀ। ਵੀ ਅੱਜ ਜੇ ਤੁਸੀਂ ਘੱਟੋ ਘੱਟ ਰੋਲਾ ਪਾਓਗੇ ਵੀ ਸਾਡੇ ਇੱਥੇ ਇਨਕਮ ਦਾ ਇਹ ਵੱਡਾ ਸੋਰਸ ਹੈ, ਇੱਥੇ ਸਾਡੇ ਇਲਾਕੇ ਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਦਿੱਤਾ ਜਾਵੇ, ਉਹਦੇ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਪੱਕੇ ਤੌਰ ਤੇ ਸਰਕਾਰੀ ਮੁਲਾਜ਼ਮ ਰੱਖਿਆ ਜਾਵੇ ਤਾਂ ਕਿ ਇੱਥੋਂ ਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਮਿਲੇ। ਪਰ ਨਹੀਂ, ਇਹ ਗੱਲ ਇੱਥੋਂ ਇਕੱਲਾ mukerian hydal ਦਾ ਨਹੀਂ, ਇਹੀ ਹਾਲ ਯੂਬੀਡੀਸੀ ਦਾ ਹੈ। ਰਾਵੀ ਦੇ ਉੱਪਰ ਬਣੀ ਹੋਈ ਜਿਹੜੀ ਆ, ਉੱਥੇ ਵੀ ਨੌਜਵਾਨਾਂ ਨੂੰ ਕੱਚੇ ਤੌਰ ਤੇ ਰੱਖਿਆ ਹੋਇਆ। ਇਹੀ ਹਾਲ ਕਹਿ ਲਈਏ ਆਪਾਂ ਨੰਗਲ ਦੇ ਵਿੱਚ ਇਦਾਂ ਦਾ ਹੀ ਹਾਲ ਹੈ। ਇਹ ਸਾਰੇ ਪਾਸੇ ਇਦਾਂ ਹੀ ਹੈ। ਸਰਕਾਰ ਇੱਥੇ ਪਾਲਿਸੀ ਲੈ ਕੇ ਆਵੇ, ਤੁਹਾਡੇ ਸਾਹਮਣੇ ਆ ਗੱਲ ਰੱਖਣ ਦੀ, ਜਿੱਥੇ ਤੁਸੀਂ ਹੋਰ ਲਗਾਤਾਰ ਸੋਸ਼ਲ ਮੀਡੀਆ ਤੇ ਚੀਜ਼ਾਂ ਦੇਖਦੇ ਹੋ। ਇਹ ਮੈਂ ਕੋਸ਼ਿਸ਼ ਕਰ ਰਿਹਾ ਵੀ ਤੁਹਾਡੇ ਤੱਕ ਇਹ ਪਹੁੰਚਣ, ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹੋਰ ਲੋਕਾਂ ਨਾਲ ਦੱਸੋ ਵੀ ਜ਼ਮੀਨੀ ਸਤਰ ਦੇ ਉੱਪਰ ਜਿਹੜਾ ਭਗਵੰਤ ਮਾਨ ਇਹ ਕਹਿੰਦਾ ਵੀ ਅਸੀਂ ਇਹ ਕਰ ਰਹੇ ਹਾਂ, ਫਲਾਨਾ ਕਰ ਰਹੇ ਹਾਂ, ਜ਼ਮੀਨੀ ਸਤਰ ਦੇ ਉੱਪਰ ਕੋਈ ਪਾਲਿਸੀ ਨਹੀਂ ਆ ਰਹੀ। ਸਰਕਾਰ ਕੋਈ ਚੱਜ ਦਾ ਕੰਮ ਨਹੀਂ ਕਰ ਰਹੀ, ਕੋਈ ਪਾਲਿਸੀ ਪੱਕੇ ਨੌਜਵਾਨਾਂ ਨੂੰ ਕੱਚੇ ਰੁਜ਼ਗਾਰ ਦੇ ਜਿਹੜੇ ਖਾਤੇ ਉੱਪਰ ਕੰਮ ਕਰਦੇ ਨੌਜਵਾਨ ਹੈ, ਉਹ ਪੱਕੇ ਹੋ ਸਕਣ, ਉਹਨਾਂ ਨੂੰ ਪੱਕੀ ਨੌਕਰੀ ਮਿਲੇ, ਉਹਦੀ ਕੋਈ ਪਾਲਿਸੀ ਨਹੀਂ ਬਣਾਈ ਜਾ ਰਹੀ। ਉਹਨਾਂ ਦੀ ਤਨਖਾਹ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵਾਧਾ ਹੋ ਸਕੇ, ਇਸ ਗੱਲ ਦੇ ਵੱਲ ਕਿਤੇ ਕੋਈ ਧਿਆਨ ਨਹੀਂ ਰੱਖਿਆ ਜਾ ਰਿਹਾ। ਕਿਤੇ ਮਾੜਾ ਮੋਟਾ ਨਿਗੁਣਾ ਹੁੰਦਾ ਹੈ, ਉੱਥੇ ਵੀ ਨਾ ਕੱਚੇ ਮੁਲਾਜ਼ਮਾਂ ਨੂੰ ਵਾਂਝੇ ਰੱਖਿਆ ਜਾਂਦਾ ਹੈ, ਕਿਉਂਕਿ ਠੇਕੇਦਾਰ ਦੀ ਉੱਪਰ ਹੁੰਦੀ ਹੈ ਵੀ ਮੈਂ ਵੱਧ ਤੋਂ ਵੱਧ ਮੁਨਾਫਾ ਕਰਾਵਾਂ। ਜੇ ਕੱਚੇ ਮੁਲਾਜ਼ਮ ਬੋਲਣਗੇ ਤੇ ਜਿਹੜਾ ਬੋਲਿਆ ਉਹਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਜਾਂਦਾ। ਇਹ ਹੈ ਜ਼ਮੀਨੀ ਸਤਰ ਦੇ ਉੱਪਰ ਜਿਹੜੀ ਹਾਲਤ ਹੈ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ mukerian ਤੋਂ ਸਾਂਝੀ ਕਰ ਰਹੇ ਹਾਂ dharminder mukerian ਦੇ YouTube channel ਦੇ ਉੱਪਰ। ਮੈਂ ਆਸ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋਗੇ। ਇਹੀ ਵੀਡੀਓ ਅਸੀਂ dharminder mukerian ਦੇ Facebook ਦੇ ਉੱਪਰ ਵੀ ਅਪਲੋਡ ਕਰਾਂਗੇ ਤੇ ਆਸ ਕਰਦੇ ਹਾਂ ਤੁਸੀਂ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋਗੇ, ਸਾਨੂੰ ਸਪੋਰਟ ਕਰਦੇ ਰਹੋਗੇ ਤਾਂ ਕਿ ਅਸੀਂ ਹੋਰ ਚੀਜ਼ਾਂ ਤੁਹਾਡੇ ਨਾਲ ਸਾਂਝੇ ਕਰਦੇ ਰਹੀਏ। ਜਿਹੜੇ ਲੋਕ ਲੜਦੇ ਆ, ਜਿਹੜੇ ਜ਼ਮੀਨੀ ਸਤਰ ਦੇ ਉੱਪਰ ਕੰਮ ਕਰਦੇ ਆ, ਜਿਹੜੇ ਗਰੀਬੀ ਦੇ ਵਿੱਚ ਗੁਜ਼ਾਰਾ ਕਰਦੇ ਆ, ਸੰਘਰਸ਼ ਕਰਦੇ ਆ, ਉਹ ਤੁਹਾਡੇ ਨਾਲ ਸਾਂਝੇ ਕਰਦੇ ਰਹਿ ਸਕੀਏ। ਤੇ ਲੋਕ ਜਿਹੜੇ ਲਗਾਤਾਰ ਜਿੱਥੇ ਗਰੀਬੀ ਦੇ ਵਿੱਚ ਗੁਜ਼ਾਰਾ ਕਰ ਰਹੇ ਆ, ਉੱਥੇ ਹੀ ਸਰਕਾਰ ਦੀਆਂ ਮਾੜੀਆਂ ਪਾਲਿਸੀਆਂ ਦੇ ਵਿਰੁੱਧ ਲਗਾਤਾਰ ਸੰਘਰਸ਼ ਕਰ ਰਹੇ ਆ, ਉਹ ਵੀ ਤੁਹਾਡੇ ਰੂਬਰੂ ਕਰਾਉਂਦੇ ਰਹੀਏ। ਧੰਨਵਾਦ ਜੀ।